ਅੱਜ ਦਾ ਜਿਹੜਾ ਬੀਬੀ ਕੌਲਾਂ ਜੀ ਭਲਾਈ ਕੇਂਦਰ ਵਿਖੇ ਸਮਾਗਮ ਹੋ ਰਿਹਾ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਮਿਹਰ ਦੇ ਨਾਲ ਅੱਜ ਬਤਾਲੀਵਾਂ ਸਾਲਾਨਾ ਸਮਾਗਮ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰਸਟ ਸ੍ਰੀ ਅੰਮ੍ਰਿਤਸਰ, ਸਾਡੇ ਮਾਨਯੋਗ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ, ਜਿਨ੍ਹਾਂ ਦੀ ਅਗਵਾਈ ਹੇਠ ਹਰ ਸਾਲ ਹੁੰਦਾ। ਕੱਲ੍ਹ ਇੱਕ ਅਕਤੂਬਰ ਨੂੰ ਵੱਡਾ ਕੀਰਤਨ ਦਰਬਾਰ ਹੋਇਆ ਸੀ, ਜਿਸ ਵਿੱਚ ਵੱਖ-ਵੱਖ ਰਾਗੀ ਸਿੰਘਾਂ ਨੇ, ਜਥੇਬੰਦੀਆਂ ਨੇ, ਸੰਪਰਦਾਵਾਂ ਨੇ, ਵੱਖ-ਵੱਖ ਮਹਾਂਪੁਰਖਾਂ ਨੇ ਆ ਕੇ ਰਾਤੀ ਸ਼ਿਰਕਤ ਕੀਤੀ। ਰਾਤੀ ਗਿਆਰਾਂ ਸਾਢੇ ਗਿਆਰਾਂ ਤੱਕ ਸਮਾਗਮ ਚੱਲਿਆ ਤੇ ਅੱਜ ਜਿਹੜਾ ਦੋ ਤਰੀਕ ਦਾ ਸਮਾਗਮ ਹੈ, ਇਹ ਹਰ ਸਾਲ ਚੱਲਦਾ ਹੈ, ਜਿਹਦੇ ਵਿੱਚ ਮਸ਼ੀਨਾਂ ਤੇ ਲੋੜਵੰਦ ਬੱਚੇ, ਜਿਹੜੇ ਬੱਚੇ ਬੱਚੀਆਂ ਜਿਨ੍ਹਾਂ ਨੂੰ ਲਗਭਗ ਇਕੱਤੀ ਸੌ ਪਰਿਵਾਰ ਹੈ ਜਿਨ੍ਹਾਂ ਨੂੰ ਇੱਥੇ ਥੱਲੇ ਰਾਸ਼ਨ ਦਿੱਤਾ ਜਾਂਦਾ, ਹਰ ਮਹੀਨੇ ਹੀ ਇਹ ਚੱਲਦੀ। ਗੁਰੂ ਸਾਹਿਬ ਦੀ ਮਿਹਰ ਦੇ ਨਾਲ ਇਹ ਸੰਸਥਾ ਜਿਹੜੀ ਹੈ ਬੀਬੀ ਕੌਲਾਂ ਦੀ, ਸਿੱਖ ਕੌਮ ਦੇ ਨਾਲ ਹਰ ਤਰ੍ਹਾਂ ਕਰਕੇ ਖੜੀ। ਪਿਛਲੇ ਦਿਨੀ ਹੜ੍ਹਾਂ ਦੇ ਦੌਰਾਨ ਵੀ ਬਹੁਤ ਵੱਡੀਆਂ ਸੇਵਾਵਾਂ, ਅਜੇ ਵੀ ਜਿਹੜੀਆਂ ਅਨੇਕਾਂ ਸੇਵਾਵਾਂ, ਜਿਹੜੀਆਂ ਮੱਝਾਂ ਦੇਣ ਦੀਆਂ, ਗਾਵਾਂ ਦੇਣ ਦੀਆਂ ਸੇਵਾਵਾਂ, ਰਾਸ਼ਨ ਦੀਆਂ, ਇਹ ਸੇਵਾਵਾਂ ਚੱਲ ਰਹੀਆਂ। ਇਹ ਜਿਹੜਾ ਸਾਰਾ ਸਮਾਗਮ ਜਿਹੜਾ ਕੱਲ੍ਹ ਹੋਇਆ ਜਾਂ ਅੱਜ, ਇਹ ਬੰਦੀ ਛੋੜ ਦਿਵਸ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਬੰਦੀ ਛੋੜ ਦਿਵਸ ਨੂੰ ਸਮਰਪਿਤ ਹੈ। ਉੱਥੇ ਹੀ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਤਿੰਨ ਸੌ ਪੰਜਾਹ ਸਾਲਾ ਜਿਹੜਾ ਸ਼ਹੀਦੀ ਦਿਹਾੜਾ ਆ ਰਿਹਾ, ਉਹਨੂੰ ਸਮਰਪਿਤ ਹੈ। ਆਪ ਸੰਗਤਾਂ ਨੂੰ ਬੀਬੀ ਕੌਲਾਂ ਜੀ ਭਲਾਈ ਕੇਂਦਰ ਵੱਲੋਂ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਅੱਜ ਕਿੰਨੀਆਂ ਬੀਬੀਆਂ ਨੂੰ ਮਸ਼ੀਨਾਂ ਵੰਡੀਆਂ ਜਾ ਰਹੀਆਂ ਨੇ?
ਲਗਭਗ ਛੱਬੀ ਪਰਿਵਾਰ ਹੈਗੇ ਆ, ਕਿਉਂਕਿ ਹਰ ਸਾਲ ਹੀ ਇਹ ਕਾਰ ਸੇਵਾ ਚੱਲਦੀ ਹੈ। ਹਰ ਵਾਰੀ ਵੇਖੇ ਜਾਂਦੇ ਉਹ ਪਰਿਵਾਰ, ਕਿਉਂਕਿ ਇਸ ਵੇਲੇ ਬੱਤੀ ਸੌ ਪਰਿਵਾਰ ਹੈ ਜਿਹੜਾ ਥੱਲੇ ਹਰ ਮਹੀਨੇ ਰਾਸ਼ਨ ਲੈਂਦਾ। ਉਹਦੇ ਵਿੱਚ ਫਿਰ ਜਿਹੜੀਆਂ ਬੀਬੀਆਂ ਆ ਕੇ ਅਹ, ਪੁੱਛਦੀਆਂ ਵਾ ਕਿ ਅਸੀਂ ਸਿਲਾਈ ਕਰ ਲੈਂਦੀਆਂ, ਸਾਨੂੰ ਮਸ਼ੀਨਾਂ ਦਿੱਤੀਆਂ ਜਾਣ, ਉਹਨਾਂ ਦੀ ਫਿਰ ਇਨਕੁਆਇਰੀ ਕਰਕੇ ਜਿਹੜੀ ਸਾਡੇ ਚੰਨ ਭਾਜੀ ਨੇ ਥੱਲੇ ਉਹਨਾਂ ਦੀ ਪੂਰੀ ਡਿਊਟੀ, ਪੂਰੀ ਟੀਮ ਉਹਨਾਂ ਦੀ ਕੰਮ ਕਰਦੀ ਨਾਲ ਇਹਦੇ, ਤੇ ਇਨਕੁਆਇਰੀ ਕਰਕੇ ਫਿਰ ਵੇਖਿਆ ਜਾਂਦਾ ਵੀ ਵਾਕਿਆ ਹੀ ਇਹ ਸਿਲਾਈ ਮਸ਼ੀਨ ਜਿਹੜੇ ਚਲਾਉਣ ਦੇ ਕਾਬਲ ਨੇ, ਉਹਨਾਂ ਨੂੰ ਮਸ਼ੀਨਾਂ ਦਿੱਤੀਆਂ ਜਾਂਦੀਆਂ। ਤੇ ਉਹਨਾਂ ਦੇ ਜਿਹੜੇ ਬੱਚੇ ਨੇ ਗਾੜੀ, ਉਹਨਾਂ ਨੂੰ ਵੀ ਤਕਰੀਬਨ ਮੰਥਲੀ ਫੀਸਾਂ ਜਾਂ ਵਿਆਹਾਂ ਦੇ ਕਾਰਜ ਚੱਲਦੇ ਨੇ ਜਾਂ ਇੱਥੇ ਜਿਹੜੇ ਥੱਲੇ ਲੋੜਵੰਦ ਪਰਿਵਾਰ ਆਉਂਦੇ ਨੇ, ਹਰ ਤਰ੍ਹਾਂ ਕਰਕੇ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰਸਟ ਸਿੱਖ ਕੌਮ ਨੂੰ ਸਮਰਪਿਤ ਹੈ ਜੀ।
ਸਰ, ਮੰਥਲੀ ਫੀਸਾਂ ਤੋਂ ਇਲਾਵਾ ਉਹਨਾਂ ਨੂੰ ਸਕਾਲਰਸ਼ਿਪ ਵੀ ਦਿੰਦੇ ਹੋ?
ਹਾਂਜੀ, ਜਿਹੜੇ ਸਾਡੇ ਥੱਲੇ ਬੱਚੇ ਜੀ, ਉਹ ਸਟਿਚਿੰਗ ਸੈਂਟਰ ਚੱਲਦਾ ਵਾ, ਇੱਕ ਕੰਪਿਊਟਰ ਸੈਂਟਰ ਚੱਲਦਾ ਸਾਡੇ ਥੱਲੇ ਤੇ ਹਾਂ, ਫ੍ਰੀ ਆਫ ਕੋਸਟ ਹੈ, ਕੋਈ ਉਹਦੀ ਫੀਸ ਨਹੀਂ ਜੀ। ਸਾਰੇ ਬੱਚਿਆਂ ਦੋ ਦੋ ਘੰਟੇ ਦੀ ਟਰਮ ਟਰਮ ਹੈ ਬੱਚਿਆਂ ਦੀ, ਚਾਰ ਤੋਂ ਪੰਜ ਕਲਾਸਾਂ ਲੱਗਦੀਆਂ ਰੋਜ਼ ਦੇ ਰੋਜ਼। ਗੁਰੂ ਸਾਹਿਬ ਦੀ ਮਿਹਰ ਦੇ ਨਾਲ ਇਹ ਸੇਵਾ ਕਈ ਸਾਲਾਂ ਤੋਂ ਗੁਰੂ ਸਾਹਿਬ ਦੀ ਮਿਹਰ ਨਾਲ ਚੱਲ ਰਹੀ ਹੈ ਇੱਥੇ, ਕਿਉਂਕਿ ਅੱਜ ਬਤਾਲੀਵਾਂ ਸਾਲਾਨਾ ਸਮਾਗਮ ਮਨਾਇਆ ਜਾ ਰਿਹਾ ਤੇ ਭਾਈ ਸਾਹਿਬ ਨੇ ਤੇਰਾਂ ਤੇਰਾਂ ਬੀਬੀਆਂ ਨੂੰ ਰਾਸ਼ਨ ਦੇਣ ਤੋਂ ਇਹ ਸੇਵਾ ਆਰੰਭ ਕੀਤੀ ਸੀ। ਅੱਜ ਬੱਤੀ ਸੌ ਪਰਿਵਾਰ ਏ ਤੇ ਇਹ ਬੀਬੀ ਕੌਲਾਂ ਜੀ ਦੀਆਂ ਸ਼ਾਖਾਂ ਨੇ ਬਾਈ ਸ਼ਹਿਰਾਂ ਦੇ ਵਿੱਚ, ਜਲੰਧਰ, ਲੁਧਿਆਣਾ, ਦਿੱਲੀ, ਅਹਿਮਦਾਬਾਦ ਤੇ ਹੁਣ ਫੋਰਨ ਦੇ ਵਿੱਚ ਵੀ ਸ਼ੁਰੂ ਹੋਈਆਂ ਚਾਰ ਪੰਜ ਜਿਹੜੇ ਬੀਬੀ ਕੌਲਾਂ ਜੀ ਭਲਾਈ ਕੇਂਦਰ ਨੇ।